ਬਠਿੰਡਾ ਦੇ ਅੰਦਰ ਅੱਜ ਹੋਈ ਜ਼ਬਰਦਸਤ ਬਰਸਾਤ, ਕਾਰਾਂ ਤੇ ਮੋਟਰਸਾਈਕਲ ਇੱਥੇ ਦੇਖੇ ਗਏ ਤੈਰਦੇ। ਮਾਮਲਾ ਬਠਿੰਡਾ ਦੇ ਪਾਵਰ ਹਾਊਸ ਰੋਡ ਦਾ, ਜਿੱਥੇ ਲਗਾਤਾਰ ਪ੍ਰਸ਼ਾਸਨ ਅਤੇ ਸਰਕਾਰਾਂ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਕਿ ਪਾਵਰ ਹਾਊਸ ਦੇ ਪਾਣੀ ਦਾ ਹੱਲ ਕੀਤਾ ਜਾਵੇ, ਲੇਕਿਨ ਪਾਵਰ ਹਾਊਸ ਰੋਡ ਦੇ ਪਾਣੀ ਦਾ ਹੱਲ ਕੋਈ ਵੀ ਨਹੀਂ ਹੋ ਰਿਹਾ। ਜਿੱਥੇ ਅੱਜ ਸਾਵਣ ਦਾ ਪਹਿਲਾ ਸੋਮਵਾਰ ਸੀ ਅਤੇ ਉਸ ਨੂੰ ਲੈ ਕੇ ਅੱਜ ਬਠਿੰਡਾ ਦੇ ਅੰਦਰ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਜ਼ਬਰਦਸਤ ਬਰਸਾਤ ਹੋਈ ਹੈ। ਬਠਿੰਡਾ ਦੇ ਅੰਦਰ ਮੂਸਲਾਧਾਰ ਬਰਸਾਤ ਹੋਈ ਹੈ। ਦੇਖ ਰਹੇ ਹੋ ਤਸਵੀਰਾਂ, ਇੱਕ ਐਕਟਿਵਾ ਰੁੜਦੀ ਹੋਈ ਨਜ਼ਰ ਆ ਰਹੀ ਹੈ ਤੇ ਇਹਦੇ ਉੱਤੇ ਆਪ ਆਪਣਾ ਇੱਕ ਚਾਲਕ ਬੈਠਾ ਸੀ। ਜਦ ਪਾਵਰ ਹਾਊਸ ਰੋਡ ਤੇ ਇੱਕ ਫੌਜੀਆਂ ਦਾ ਟਰੱਕ ਆਉਂਦਾ ਤਾਂ ਇੱਥੇ ਐਕਟਿਵਾ ਜਿਹੜੀ ਉਹ ਇਸੇ ਇੱਥੇ ਪਾਣੀ ਦੇ ਵਿੱਚ ਰੁੜਦੀ ਨ- ਹੋਈ ਨਜ਼ਰ ਆਈ ਤੇ ਨਾਲ ਹੋਰ ਇਸ ਦੇ ਵਿੱਚ ਅੰਦਰ ਮੋਟਰਸਾਈਕਲ ਵੀ ਤੈਰਦੇ ਨਜ਼ਰ ਆਏ ਤੇ ਕਾਰਾਂ ਵੀ ਇਸ ਦੇ ਅੰਦਰ ਤੈਰਦੀਆਂ ਨਜ਼ਰ ਆਈਆਂ। ਬਠਿੰਡਾ ਦੇ ਪਾਵਰ ਹਾਊਸ ਰੋਡ ਦਾ ਕੋਈ ਹੱਲ ਨਹੀਂ ਹੋ ਰਿਹਾ। ਲੋਕਾਂ ਵੱਲੋਂ ਮੰਗ ਕੀਤੀ ਗਈ ਗਈ ਹੈ ਕਿ ਭਾਵੇਂ ਸਰਕਾਰਾਂ ਵੱਲੋਂ ਲਗਾਤਾਰ ਇਸ ਤੋਂ ਪਹਿਲਾਂ ਕਰੋੜਾਂ ਰੁਪਏ ਖਰਚਾ ਕੀਤਾ ਗਿਆ, ਲੇਕਿਨ ਪਾਵਰ ਹਾਊਸ ਰੋਡ ਦਾ ਕੋਈ ਹੱਲ ਨਹੀਂ ਹੋਇਆ। ਬਠਿੰਡਾ ਦੇ ਅੰਦਰ ਹੋਈ ਬਰਸਾਤ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਜਿੱਥੇ ਸਕੂਲ ਦੇ ਬੱਚੇ ਨੇ ਜਿਹੜੇ ਪਾਵਰ ਹਾਊਸ ਤੋਂ ਲੰਘਦੇ ਹੋਏ ਨਜ਼ਰ ਆ ਰਹੇ ਹਨ। ਉੱਥੇ ਇਸ ਦੇ ਨਾਲ ਨਾਲ ਕਾਰਾਂ ਵੀ ਤੈਰਦੀਆਂ ਹੋਈਆਂ ਨਜ਼ਰ ਆ ਆ ਰਹੀਆਂ ਹਨ। ਤੇ ਜੇ ਗੱਲ ਕਰੀਏ ਬਠਿੰਡਾ ਦੇ ਮਹਿਲਾ ਥਾਣੇ ਦੀ, ਤਾਂ ਮਹਿਲਾ ਥਾਣੇ ਦੇ ਅੰਦਰ ਤੱਕ ਜਿਹੜਾ ਪਾਣੀ ਹੈ ਉਹ ਜਾ ਚੁੱਕਾ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਇਹ ਸਾਰੀ ਪਾਵਰ ਹਾਊਸ ਰੋਡ ਦੀਆਂ ਇੱਕ ਵਾਰੀ ਇਹ ਸਾਰੀਆਂ ਤਸਵੀਰਾਂ ਨੇ। ਅੱਗੇ ਤੁਹਾਨੂੰ ਅਸੀਂ ਇਹ ਵੀ ਦਿਖਾਉਂਦੇ ਹਾਂ ਕਿ ਬਠਿੰਡਾ ਦੇ ਮਹਿਲੇ ਮਹਿਲਾ ਥਾਣੇ ਦੇ ਕੀ ਹਾਲਾਤ ਨੇ। ਉੱਥੇ ਬਠਿੰਡਾ ਦੀ ਐਸਐਸਪੀ ਦੀ ਕੋਠੀ ਦੇ ਅੱਗੇ ਬਹੁਤ ਜ਼ਿਆਦਾ ਪਾਣੀ ਖੜਾ ਹੋਇਆ ਹੈ ਅਤੇ ਉੱਥੇ ਨਾਲ ਨਾਲ ਬਠਿੰਡਾ ਦੀ ਡੀਸੀ ਦੀ ਕੋਠੀ ਦੇ ਬਾਹਰ ਵੀ ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਉਹ ਖੜਾ ਹੋਇਆ ਅ, ਇੱਥੇ ਆਪਣਾ ਦਿਖਾਈ ਦੇ ਰਿਹਾ। ਦੱਸਣਾ ਬਣਦਾ ਹੈ ਕਿ ਬਠਿੰਡਾ ਦਾ ਸਿਰਕੀ ਬਾਜ਼ਾਰ ਦਾ ਵੀ ਬਹੁਤ ਹੀ ਬੁਰੇ ਹਾਲਾਤ ਨੇ ਤੇ ਅਸੀਂ ਇਹ- ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਹਿਲੇ ਥਾਣੇ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਉਹ ਇੱਥੇ ਖੜਾ ਹੋਇਆ ਦਿਖਾਈ ਦੇ ਰਿਹਾ। ਅਸਲ ਦੇ ਵਿੱਚ ਹੁਣ ਹਜੇ ਹੀ ਇਹ ਆਪਣਾ ਸਾਵਣ ਦੀ ਪਹਿਲੀ ਬਰਸਾਤ ਹੋਈ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਹੋਰ ਵੀ ਜਿਹੜੇ ਨੇ ਉਹ ਖਰਾਬ ਹੋ ਸਕਦੇ ਹਨ। ਭਾਵੇਂ ਨਗਰ ਨਿਗਮ ਵੱਲੋਂ ਲਗਾਤਾਰ ਇਸ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਕਿ ਉਹਨਾਂ ਵੱਲੋਂ ਰੋਡ ਜਾਲੀਆਂ ਦੀ ਸਫਾਈ ਕੀਤੀ ਗਈ ਹੈ, ਲੇਕਿਨ ਰੋਡ ਜਾਲੀਆਂ ਸਿਰਫ ਇੱਕ ਇਹਨਾਂ ਵੱਲੋਂ ਜਿਹੜਾ ਜਿਹੜੇ ਜਿਹੜੇ ਇੱਥੇ ਆਪਣਾ ਕਰਮਚਾਰੀ ਹੁੰਦੇ ਨੇ, ਸਿਰਫ ਉਹਨਾਂ ਵੱਲੋਂ ਆ ਕੇ ਇੱਕ ਫਾਰਮੈਲਿਟੀ ਪੂਰੀ ਕੀਤੀ ਜਾਂਦੀ ਹੈ। ਰੋਡ ਜਾਲੀਆਂ ਨੂੰ ਚੰਗੀ ਤਰ੍ਹਾਂ ਸਾਫ਼ ਨਹੀਂ ਕੀਤਾ ਜਾਂਦਾ, ਉਹਨਾਂ ਦਾ ਜਿਹੜਾ ਹੱਲ ਹੈ ਉਹ ਸਹੀ ਢੰਗ ਦੇ ਨਾਲ ਨਹੀਂ ਕੀਤਾ ਜਾਂਦਾ। ਸਿਰਫ ਥੋੜ੍ਹੀ ਮੋਟੀ ਮਿੱਟੀ ਕੱਢ ਕੇ ਹੀ ਸਾਰਿਆ ਜਾਂਦਾ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਜ਼ਬਰਦਸਤ ਬਰਸਾਤ ਦੇ ਅਸੀਂ ਸੀਨ ਦਿਖਾ ਰਹੇ ਹਾਂ। ਉੱਥੇ ਬਠਿੰਡਾ ਦੇ ਪਾਵਰ ਹਾਊਸ ਰੋਡ ਦੇ ਉੱਤੇ ਜੇ ਆਪਾਂ ਗੱਲ ਕਰੀਏ ਤਾਂ ਸਕੂਟਰੀਆਂ, ਸਕੂਟਰ, ਮੋਟਰਸਾਈਕਲ ਅਤੇ ਨਾਲ ਕਾਰਾਂ ਵੀ ਤੈਰਦੀਆਂ ਹੋਈਆਂ ਨਜ਼ਰ ਆਈਆਂ ਨੇ। ਅੱਜ ਬਠਿੰਡਾ ਦੇ ਅੰਦਰ ਜਿਹੜੀ ਆ ਉਹ ਜ਼ਬਰਦਸਤ ਜਿਹੜੀ ਬਰਸਾਤ ਹੈ ਉਹ ਹੋਈ ਹੈ ਤੇ ਬਠਿੰਡਾ ਦੀ ਐਸਐਸਪੀ ਤੇ ਡੀਸੀ ਦੀ ਅਮ, ਇੱਥੇ ਜਿਹੜੀ ਆਪਣਾ ਕੋਠੀ ਹੈ ਉਹ ਵੀ ਇੱਥੇ ਪਾਣੀ ਵੱਲੋਂ ਘੇਰ ਲਈ ਗਈ ਹੈ। ਪਾਣੀ ਉਹਨਾਂ ਦੇ ਬਾਹਰ ਬਹੁਤ ਜ਼ਿਆਦਾ ਖੜਾ ਹੈ ਅਤੇ ਉੱਥੇ ਨਾਲ ਬਠਿੰਡਾ ਦੀ ਪਾਵਰ ਹਾਊਸ ਰੋਡ ਤੇ ਮੋਟਰਸਾਈਕਲ ਅਤੇ ਕਾਰਾਂ ਵੀ ਤੈਰਦੇ ਹੋਏ ਨਜ਼ਰ ਆਏ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਲੋਕ, ਕਿੰਨੇ ਲੋਕ ਇਸ ਨੂੰ ਲੈ ਕੇ ਪਰੇਸ਼ਾਨ ਹਨ।
ਕੀ ਬਠਿੰਡਾ ਦੇ ਵਿੱਚ ਕੀ ਹਾਲਾਤ ਨੇ?
ਤਾਂ ਮੇਰਾ ਨਾਮ ਗੁਰਪ੍ਰੀਤ ਹੈ, ਮੈਂ ਇੱਥੇ ਨੌਕਰੀ ਕਰਨ ਲਈ ਆਣਾ ਹੈ, ਡੇਲੀ ਡੇਲੀ ਆਉਣਾਗਾ। ਤਾਂ ਮੈਂ ਅ, ਜਦੋਂ ਆਮ ਦਿਨਾਂ ਦੇ ਵਿੱਚ ਵਹੀਕਲ ਜਿਹੜਾ ਮੋਟਰਸਾਈਕਲ ਹੈ, ਅਸੀਂ ਨੀਚੇ ਪਾਰਕ ਕਰ ਲਈਦਾ ਹੈ, ਤਾਂ ਬਰਸਾਤਾਂ ਦੇ ਦਿਨਾਂ 'ਚ ਇੱਥੇ ਸਾਡਾ ਮੋਟਰਸਾਈਕਲ ਕਾਫੀ ਨੀਚੇ ਡੁੱਬ ਜਾਂਦਾ ਹੈਗਾ, ਤਾਂ ਪਰੇਸ਼ਾਨੀ ਤਾਂ ਸਾਨੂੰ ਆਉਂਦੀ ਆਉਂਦੀ ਹੈ।
ਹੁਣ ਕੀ ਹਾਲਾਤ ਬਣੇ?
ਹੁਣ ਲਗਭਗ ਸਾਢੇ ਨੌਂ ਦਾ ਮੈਂ ਬਾਰਿਸ਼ ਹੋ ਰਹੀ ਹੈਗੀ, ਹਜੇ ਤੱਕ ਹਟੀ ਨਹੀਂ ਹੈਗੀ।
ਕਿੰਨੇ ਘੰਟੇ ਮੀਂਹ ਪਿਆ ਤੇ ਕੀ ਹਾਲ ਹੈ?
ਤਾਂ ਮੈਂ ਹੁਣ ਖਾਣਾ ਖਾਣ ਲਈ ਜਾਣਾ ਸੀਗਾ, ਤਾਂ ਮੈਨੂੰ ਫਿਰ ਵਹੀਕਲ ਆਪਦਾ ਕੱਢ ਕੇ ਲਿਆਉਣਾ ਪਿਆ ਪਾਣੀ ਚੋਂ।
ਅੱਛਾ, ਵਹੀਕਲ ਦਿਖ ਰਿਹਾ ਡੁੱਬੇ ਹੋਏ ਆ, ਕਾਰਾਂ, ਗੱਡੀਆਂ, ਮੋਟਰਸਾਈਕਲ, ਸਕੂਟਰੀਆਂ ਕਈ ਡੁੱਬੇ ਹੋਏ ਨੇ, ਉਹ ਲੋਕ ਤੁਰ ਕੇ ਆ ਰਹੇ ਨੇ, ਕਿੰਨੀ ਮੁਸ਼ਕਲ ਆ ਰਹੀਆਂ ਨੇ?
ਜੀ। ਹਾਂ, ਕਾਫੀ ਮੁਸ਼ਕਲਾਂ ਆ ਰਹੀਆਂ। ਬਹੁਤ ਸਾਰਿਆਂ ਦੀਆਂ ਕਾਰਾਂ ਖੜ ਗਈਆਂ ਸੀ, ਬੰਦ ਹੋ ਗਈਆਂ ਸੀ, ਫਿਰ ਉਹ ਧੱਕਾ ਲਾ ਕੇ ਲੈ ਕੇ ਆਏ, ਇੱਥੇ ਪਾਰਕਿੰਗ 'ਚ ਖੜਾ ਕੇ ਲਿਆਂਦਾ ਉਹਨਾਂ ਨੂੰ।
ਅਬ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਸਰਕਾਰ ਨੂੰ?
ਬਸ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਥੋੜਾ ਜਿਹਾ ਧਿਆਨ ਦਿੱਤਾ ਜਾਵੇ, ਕਿਉਂਕਿ ਪਬਲਿਕ ਨੂੰ ਕਾਫੀ ਪਰੇਸ਼ਾਨੀ ਆਉਂਦੀ ਆ। ਤੋ ਵੈਸੇ ਤਾਂ ਸਰਕਾਰ ਕੰਮ ਕਰ ਹੀ ਰਹੀ ਆ ਆਪਣੀ ਜਗ੍ਹਾ ਤੇ, ਪਰ ਮੈਂ ਹੋਰ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਹੋਰ ਵਧੀਆ ਤਰੀਕੇ ਨਾਲ ਕੰਮ ਕਰੇ।
ਜੀ, ਮਲੋਟ ਮੰਡੀ ਤੋਂ ਆਇਆ, ਮਾਸਟਰ ਗੁਰਦੀਪ ਸਿੰਘ ਮੇਰਾ ਨਾਮ ਹੈ ਜੀ।
ਪਾਵਰ
ਪਾਵਰ ਹਾਊਸ ਰੋਡ ਤੇ ਜੀ ਅਸੀਂ ਡਾਕਟਰ ਕੋਲ ਦਵਾਈ ਲੈਣ ਜਾਣਾ ਸੀ। ਜਦੋਂ ਅਸੀਂ ਸਟੇਸ਼ਨ ਤੇ ਉਤਰੇ ਆਂ, ਦੋ ਘੰਟੇ ਹੋ ਗਏ ਸਾਨੂੰ ਇੱਥੇ। ਅਸੀਂ ਇੱਥੇ ਇੱਥੇ ਪਹੁੰਚੇ ਸੀ ਦੋ ਘੰਟਿਆਂ 'ਚ, ਕਿਉਂਕਿ ਪਾਣੀ ਹੈ ਜਿਹੜਾ ਚਾਰ ਚਾਰ ਫੁੱਟ ਪਾਣੀ ਫਿਰਦਾ ਬਠਿੰਡੇ 'ਚ।
ਕਾਰਾਂ ਵੀ ਤਰਦੀਆਂ ਫਿਰਦੀਆਂ।
ਪ੍ਰਸ਼ਾਸਨ ਦੀ ਜ- ਜਿਹੜੀ ਜਮਾ ਫੂਕ ਨਿਕਲ ਗਈ ਜੀ। ਇਹ ਜੇ ਆਪਾਂ ਵੇਖੀਏ, ਸਰਕਾਰ ਨੂੰ ਅਚੇ- ਉਚੇਚੇ ਤੌਰ ਤੇ ਧਿਆਨ ਦੇ ਕੇ ਬਠਿੰਡੇ ਦਾ ਇਲਾਜ ਕਰਨਾ ਚਾਹੀਦਾ ਜੀ।
ਕਾਰਾਂ ਵੀ ਤਰਦੀਆਂ ਫਿਰਦੀਆਂ ਨੇ ਕਾਫੀ।
ਹਾਂ, ਕਾਰਾਂ ਜੀ ਤਰਦੀਆਂ ਫਿਰਦੀਆਂ ਪਾਣੀ 'ਚ ਜੀ। ਕਾਰ ਦੇ ਕਾਰਾਂ ਦੇ ਕੱਲੀ ਉੱਤੇ ਬ- ਸ਼ੀਸ਼ੇ ਨੰਗੇ ਰਹਿੰਦੇ ਜੀ, ਗਾ- ਇੰਨੀ ਡੁੱਬ ਜਾਂਦੀ ਹੈ ਕਾਰ। ਇੰਨਾ ਬੁਰਾ ਹਾਲ ਹੈ ਜੀ ਬਠਿੰਡੇ ਦਾ। ਤੇ ਤੜਕੇ ਤੋਂ ਮੀਂਹ ਪੈ ਰਿਹਾ ਜੀ ਤੇ ਨਿਕਾਸੀ ਹੈ ਨਹੀਂ ਪਾਣੀ ਦੀ, ਬਿਲਕੁਲ ਪਾਣੀ ਕੋਈ ਨਿਕਾਸੀ ਨਹੀਂ ਹੈ। ਇਹ ਸਰਕਾਰ ਨੂੰ ਉਚੇਚਾ ਧਿਆਨ ਦੇ ਕੇ ਇਹਦੇ ਬਾਰੇ ਕੋਈ ਹੱਲ ਕਰਨਾ ਚਾਹੀਦਾ।
ਠੀਕ ਹੈ ਜੀ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਇੱਥੇ ਪਾਵਰ ਹਾਊਸ ਰੋਡ ਦੇ ਬੁਰਾ ਹਾਲ?
ਹਾਂ, ਮੇਰਾ ਨਾਮ ਯਸ਼ ਹੈਗਾ ਜੀ, ਮੈਂ ਬਠਿੰਡਾ ਦਾ ਹੀ ਵਸਨੀਕ ਹੈਗਾ, ਠੀਕ ਹੈ। ਪਾਵਰ ਹਾਊਸ ਰੋਡ ਦਾ ਤਾਂ ਦੇਖੋ ਦੁੱਖ ਕਿਸੇ ਕੋਲੋਂ ਨਹੀਂ ਭੁੱਲਿਆ ਹੈਗਾ। ਜਦੋਂ ਵੀ ਬਾਰਿਸ਼ ਹੁੰਦੀ ਹੈ, ਹਰ ਵਾਰ ਇੱਥੇ ਇਹੀ ਹਾਲਾਤ ਹੁੰਦੇ ਨੇ। ਪ੍ਰਸ਼ਾਸਨ ਚਾਹੇ ਲੱਖ ਗੱਲਾਂ ਕਰਦਾ ਹੈਗਾ ਹਨਾ, ਲੱਖਾਂ ਰੁਪਏ ਕਹਿੰਦੇ ਆ ਜੀ ਇਨਵੈਸਟਮੈਂਟ ਕਰਦਾ ਅਸੀਂ, ਪਾਣੀ ਲੌਕਿੰਗ ਐਤਕੀ ਹੋਣ ਨਹੀਂ ਦੇਣੀ ਹੈਗੀ, ਪਰ ਸਟਿਲ ਉਹ ਸਾਰੇ ਹਾਲਾਤ ਸੇਮ ਦੇ ਸੇਮ ਰਹਿੰਦੇ ਆ। ਜਿਵੇਂ ਹੁਣ ਦੇਖੋ ਇੰਨੀ ਤੇਜ਼ ਬਾਰਿਸ਼ ਹੋਈ ਹੈ, ਹਜੇ ਤੱਕ ਇੱਥੇ ਕੋਈ ਵੀ ਪੁਲਿਸ ਮੁਲਾਜ਼ਮ ਜਾਂ ਪ੍ਰਸ਼ਾਸਨ ਦਾ ਬੰਦਾ ਨਹੀਂ ਭੇਜਿਆ ਪਹੁੰਚਿਆ ਇੱਥੇ ਜਿਹੜਾ ਲੋਕਾਂ ਨੂੰ ਰਸਤਾ ਦੱਸ ਸਕੇ। ਇੱਥੇ ਰਸਤੇ ਦੱਸਣ ਲਈ ਅਸੀਂ ਖੜੇ ਗਿਆ ਸੀ, ਬਹੁਤ ਲੋਕਾਂ ਨੂੰ ਰਸਤਾ ਦੱਸਿਆ ਕਿ ਜਿਹਨੇ ਉਸ ਪਾਰ ਜਾਣਾ ਹੈ। ਦੇਖਿਆ, ਇੰਤਜ਼ਾਮ ਤੁਹਾਡੇ ਸਾਹਮਣੇ ਹੈਗੇ ਆ, ਕੋਈ ਵੀ ਇੱਥੇ ਬੰਦਾ ਨਹੀਂ ਪਹੁੰਚਿਆ ਹਜੇ ਤੱਕ।
ਪਾਣੀ ਦੇ ਕੀ ਹਾਲਾਤ ਨੇ ਇਸ ਸਮੇਂ?
ਪਾਣੀ ਦੇ ਹਾਲਾਤ ਦੇਖ ਲਓ ਜੀ, ਤੁਹਾਡੇ ਸਾਹਮਣੇ ਹੈਗੇ ਆ, ਸਾਰਾ ਕੁਝ ਡੁੱਬਿਆ ਪਿਆ ਹੈ। ਦੋ ਤਿੰਨ ਲੋਕਾਂ ਦੀਆਂ ਕਾਰਾਂ ਖਰਾਬ ਹੋ ਚੁੱਕੀਆਂ ਇੱਥੇ, ਠੀਕ ਹੈ। ਹਰ ਸਾਲ ਦਾ ਇਹੀ ਹਾਲ ਹੈਗਾ ਹੈ। ਦੇਖੋ ਕੋਈ ਸੁਧਾਰ ਨਹੀਂ ਹੈਗਾ।
ਲਗਾਤਾਰ ਸਰਕਾਰਾਂ ਵੱਲੋਂ ਦਾਅਵੇ ਕੀਤੇ ਆ ਵੱਡੇ ਵੱਡੇ ਕਿ ਇੱਥੇ ਅਸੀਂ ਇੰਨਾ ਇੱਥੇ ਇੰਨਾ ਪੈਸਾ ਲਾਵਾ, ਪਾਵਰ ਹਾਊਸ ਦਾ ਪਾਣੀ ਦਾ ਦੇਖਣਾ।
ਮੈਂ ਮੈਂ ਉਹੀ ਗੱਲ ਕਰਦਾ, ਪ੍ਰਸ਼ਾਸਨ ਹਰ ਵਾਰ ਮੋਟੇ-ਮੋਟੇ ਦਾਅਵੇ ਕਰਦਾ ਜੀ ਅਸੀਂ ਜਾਲੀਆਂ ਸਾਫ਼ ਕਰਤੀਆਂ, ਅਸੀਂ ਇੰਨਾ ਪੈਸਾ ਇਨਵੈਸਟ ਕਰਤਾ, ਅਸੀਂ ਐਤਕੀ ਵਾਰੇ ਤੇ ਪਾਣੀ ਖੜਨ ਨਹੀਂ ਦੇਣਾ, ਪਰ ਇੱਥੇ ਜਸ ਦੇ ਤਸ ਹਾਲਾਤ ਹੈ। ਇਹ ਬਹੁਤ ਬਹੁਤ ਸਾਲਾਂ ਤੋਂ ਐਂ ਹੀ ਹੈਗੇ ਆ। ਹਰ ਸਾਲ ਸਰਕਾਰਾਂ ਆਉਂਦੀਆਂ, ਦਾਅਵੇ ਕਰਦੀਆਂ ਨੇ, ਪਰ ਹਾਲਾਤ ਸੇਮ ਦੇ ਸੇਮ ਹੀ ਰਹਿੰਦੇ ਨੇ।